ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲਓ ਜੀ, ਅੱਜ ਮੇਰੇ ਨਾਲ ਕਾਲੂ। ਹਾਂ ਬਾਈ, ਬੜੇ ਟਾਈਮ ਬਾਅਦ ਆਇਆ। ਹੁਣ ਚੱਲੀਏ ਸੈਰ ਕਰਨ, ਮੋਟਰ 'ਤੇ ਚੱਲਦੇ ਆ। ਆਹ ਅੰਗੜਾਈਆਂ ਲੈ ਲਈਆਂ ਪਹਿਲੀਆਂ ਨੇ। ਚੱਲ, ਉਹ ਜਿੰਦਾ ਲੱਗਿਆ ਹੋਇਆ, ਜਿੰਦਾ ਖੋਲ੍ਹਣਾ, ਖੜ੍ਹ ਜਾ ਇੱਕ ਮਿੰਟ ਹੁਣ। ਉਹ ਜਿੰਦਾ ਤਾਂ ਖੋਲ੍ਹ। ਦੇਖੋ ਕਿੰਨੀ ਤੇਜ਼ ਭੱਜਣਾ ਹੁਣ ਇਹਨੇ। ਹੌਲੀ, ਹੌਲੀ, ਹੌਲੀ। ਲੱਗ ਜਾ ਬਈ। ਚੱਲ। ਦੇਖੀ ਬਾਈ, ਦੇਖੀ। ਚੱਲ ਪਿਆ ਮੋਟਰ ਵੱਲ ਨੂੰ। ਨਾ ਬਾਈ, ਪਾਣੀ ਚੈੱਕ ਕਰੋ ਕਿੰਨਾ ਆਇਆ ਵਾ ਸਾਡੇ ਇੱਧਰ। ਆ ਜਾ ਓਏ। ਕਿੰਨੀ ਸਪੀਡ ਤੇ। ਲਓ ਜੀ, ਮੋਟਰ 'ਤੇ ਪਹੁੰਚ ਚੱਲੇ। ਮੌਸਮ ਚੈੱਕ ਕਰੋ ਜੀ ਇੱਧਰ ਨੂੰ ਅੱਜ। ਮਿੱਠੀ ਮਿੱਠੀ ਧੁੰਦ ਜਿਹੀ ਪਈ ਵੀ ਹੈ। ਉਹ ਕਾਲੂ ਜਾ ਰਿਹਾ ਭੱਜਾ ਅੱਗੇ ਅੱਗੇ। ਭੁੱਬਲ ਚੈੱਕ ਕਰੋ ਲੈ ਬਈ। ਦਿਨ ਚ ਜੇ ਟਰੱਕ ਲੰਘ ਜੇ, ਫਿਰ ਪਿੱਛੇ ਲੰਘ ਨਹੀਂ ਹੋਣਾ, ਨਹੀਂ ਭੁੱਬਲ ਉੱਡ ਜਾਂਦੀ ਹੈ। ਸਾਡੇ ਬਣਿਆ ਵਾ ਸਾਹਮਣੇ ਸੈਲਰ, ਉਹਦੇ ਕਰਕੇ। ਲੈ ਬਾਈ, ਲੋ ਬਈ, ਖੱਬਲ ਚੈੱਕ ਕਰੋ। ਜਿੱਥੇ ਜਿੱਥੇ ਤਾਂ ਆਪਾਂ ਨੇ ਮਾਰੀ ਵੀ ਸਪਰੇਅ, ਉਰੇ ਉੱਥੇ ਉੱਥੇ ਤਾਂ ਹੋਇਆ ਨਹੀਂ ਖੱਬਲ। ਆਹ ਸਾਈਡਾਂ ਨਾਲ ਖੱਬਲ ਵਧ ਗਿਆ। ਉਹਨੇ ਆਪਣੇ ਗੱਬੇ ਵੀ ਨਹੀਂ ਮਾਰੀ ਸੀਗੀ ਸਪਰੇਅ, ਉੱਥੇ ਵੀ ਵਧ ਗਿਆ ਖੱਬਲ। ਤੇ ਉਹ ਦੇਖੋ, ਇਹਨਾਂ ਜੜ੍ਹਾਂ 'ਚ ਹੈ ਨਹੀਂ ਜਮਾਂ ਵੀ। ਇਹਦੇ ਕਣਕ ਬੀਜ ਹੋਣੀ, ਨਾਲ ਦੀ ਨਾਲ ਸਾਰਾ ਵਾਹ ਹੋ ਜਾਣਾ। ਉਹ ਚੈੱਕ ਕਰੋ ਵੀ ਐਨ ਗਿੱਲਾ ਹੋਇਆ ਵਾ। ਮੈਂ ਵੀ ਨਹੀਂ ਬੂਟ ਪਾ ਕੇ ਆਣੇ ਤੇ ਚੱਪਲ ਹੀ ਪਾ ਕੇ ਆ ਹੋ ਗਿਆ। ਐ ਕਾਲੂ ਤਾਂ ਪਹੁੰਚ ਗਿਆ ਭੱਜ ਕੇ ਮੋਟਰ 'ਤੇ। ਇਹਨੂੰ ਪਿਲਾਵਾਂ ਪਹਿਲਾਂ ਪਾਣੀ। ਆ ਬਈ ਆ ਜਾ। ਘਰ ਤੇ ਆਉਣ ਲੱਗੇ ਦੁੱਧ ਪੀ ਕੇ ਤੁਰਿਆ ਤਾਂ। ਨਾ, ਪਾਣੀ ਨਹੀਂ ਪੀਂਦਾ ਇਹ, ਦੁੱਧ ਹੀ ਪੀਂਦਾ ਬਈ। ਪੀਣਾ ਨਹੀਂ? ਪੀ ਲਾ, ਪੀ ਲਾ, ਆ ਲੈ ਕਾਲੂ, ਪੀ ਲੈ। ਪੀਣਾ ਨਹੀਂ? ਨਾ ਬਈ, ਇਹ ਨਹੀਂ ਪੀਂਦਾ। ਤੇ ਜ਼ਿਆਦਾ ਹੀ ਲੰਬਾ ਭੱਜਿਆ ਹੋਵੇ ਫੇਰ ਪੀਂਦਾ। ਅੱਛਾ, ਚੱਲ ਬਈ, ਬਹਿ ਜਾ ਹੁਣ ਉਰੇ। ਲੈ ਹੋਰ ਕੋ ਟਰੱਕ ਜਾਂਦਾ, ਬਚਾਅ ਹੋ ਗਿਆ, ਪਹਿਲਾਂ ਆ ਗਿਆ ਥੋੜ੍ਹਾ ਜਿਹਾ। ਤੇ ਮੋਟਰ ਪਾ ਤੁਹਾਨੂੰ ਪਤਾ ਹੀ ਆ, ਗੁੱਜਰ ਅੰਕਲ ਜੀ ਤਾਂ ਹੈ ਨਹੀਂ ਹੁਣ ਉਰੇ। ਕਿਆ ਸੁੰਘਦਾ ਬਈ? ਕੋਈ ਨਹੀਂ ਹੈਗਾ ਅੰਦਰ। ਖੋਲੀਏ ਜਿੰਦਾ। ਲੈ, ਕੁਰਸੀ ਪਈ ਆਪਣੀ, ਆ ਦੇਖੋ। ਹੁਣ ਦਿਖਾਊਂਗਾ ਤੁਹਾਨੂੰ ਟਰੱਕ, ਇਹ ਉਹ ਦੇਖੋ।
ਜਾਂਦਾ ਭਰਿਆ ਨਾ। ਇਹ 'ਚ ਜਾਂਦੀ ਹੈ 380 ਕੁ ਬੋਰੀ ਜਾਂਦੀ ਇੰਨੇ ਕੁ ਕਰੀਬ ਇੱਕ ਟਰੱਕ 'ਚ। ਲੰਘ ਗਿਆ। ਠੀਕ ਹੈ, ਬਹਿ ਜਾ, ਬਹਿ ਜਾ ਹੁਣ ਉਰੀ। ਬਹਿ ਕੇ ਚੱਲਦੇ ਥੋੜ੍ਹੀ ਦੇਰ। ਲੋ ਬਈ, ਚੱਲੀਏ ਹੁਣ ਘਰ ਨੂੰ। ਬਾਬਾ ਜੀ ਆ ਗਏ ਸੀਗੇ, ਗੱਲਾਂ ਬਹੁਤ ਸੋਹਣੀਆਂ ਸੁਣਾਈਆਂ ਇਹਨਾਂ ਨੇ। ਆ ਜਾ ਬਈ, ਚੱਲੀਏ। ਭੱਜ ਕੇ ਆਉਂਗਾ ਹੁਣ। ਆ ਜਾ। ਔਰ ਕੰਨੀ ਤੇ ਹੌਲੀ ਆ ਜਾ। ਮੂਹਰੇ ਮੂਹਰੇ ਰਹਿਣਾ ਨੇ। ਉਹ ਰੋਡ 'ਤੇ ਦਿਖਾਊਂਗਾ ਤੁਹਾਨੂੰ, ਮੇਰੇ ਐਨ ਬਰਾਬਰ ਪੈਰ ਨਾਲ ਪੈਰ ਮਿਲਾ ਕੇ ਰੋਡ ਪਾਰ ਕਰਦਾ। ਉੱਥੇ ਰੋਡ ਕੋਲ ਜਾ ਕੇ ਖੜ੍ਹ ਜਾਂਦਾ ਹੁੰਦਾ ਆਪੇ, ਦੇਖ ਲਓ ਆਟੋਮੈਟਿਕਲੀ। ਆ ਵੀ ਇੱਧਰ ਨੂੰ ਆ ਜਾ ਓਏ, ਓਏ ਇੱਧਰ ਨੂੰ, ਗਿੱਲੇ ਗਿੱਲੇ ਨਹੀਂ ਜਾਣਾ। ਆ ਜਾ ਇੱਧਰ ਨੂੰ। ਫੇਰ ਵਿੱਚੇ ਵਿੱਚੇ ਚੱਲਿਆ। ਆ ਆ ਗਏ। ਚੱਲ ਸੁੱਕੇ ਸੁੱਕੇ। ਨਹੀਂ ਬਈ, ਪਹੁੰਚ ਚੱਲੇ ਘਰ। ਹੁਣ ਟੈਨਸ਼ਨ ਫਰੀ, ਹੁਣ ਜਿੱਥੇ ਮਰਜ਼ੀ ਘੁੰਮੇ ਇਹ। ਇਹ ਭੈਣੀ ਪਿੰਡ 'ਚ ਪੰਗੇ ਬਹੁਤ ਲੈਂਦਾ ਕੁੱਤਿਆਂ ਨਾਲ ਜਾਂਦਾ ਜਾਂਦਾ। ਹੁਣ ਆਪਣੇ ਪਿੰਡ 'ਚ ਟੈਨਸ਼ਨ ਫਰੀ ਹੈ, ਸਾਰੇ ਕੁੱਤੇ ਜਾਣਦੇ ਤਾਂ ਹੈਗੇ ਇਹਨੂੰ। ਲਓ ਜੀ, ਘਰਾਂ ਪਹੁੰਚ ਗਏ ਤੇ ਉਹ ਦੇਖੋ ਕਾਂਟੋ ਕਿੱਥੇ ਚੜ੍ਹੀ ਵੀ। ਇੱਕ ਦੋ ਵਾਰ ਮੈਂ ਨਾ ਉਹ ਆਪਣੇ ਕੈਮਰੇ ਕੋਲ ਦੇਖੀ, ਉੱਥੇ ਕੈਮਰੇ ਕੋਲ ਘੁੰਮਦੀ ਹੁੰਦੀ ਕਈ ਵਾਰ। ਕਾਂਟੋ ਦੇਖੋ, ਉਹ ਦੇਖੋ ਕਿੱਥੇ ਚੜ੍ਹੀ ਵੀ। ਉਰੇ। ਪਰ ਇੰਨਾ ਸ਼ੁਕਰ ਹੈ ਤਾਰਾਂ ਨਹੀਂ ਟੁੱਕਦੀ ਹੈਗੀ ਇਹ। ਨਾ ਨਾ, ਦੂਈ ਕੈਮਰੇ ਵਾਲੀ। ਕਾਲੀ ਤਾਂ ਫਾਲਤੂ ਹੈ ਨਾ, ਉੱਦਾਂ ਰੱਖੀ ਹੋਈ ਹੈ। ਕਿੱਦਾਂ ਲਿਪਟੀ ਵੀ ਹੈ, ਗਿਰਨਾ ਡਰ ਹੋਣਾ ਇਹਨੂੰ। ਹਸ਼ ਜਾਂਦੀ ਹੈ। ਹੋਰ ਹੋਰ ਹੋਰ, ਤੁਰ ਪਈ, ਤੁਰ ਪਈ, ਤੁਰ ਪਈ। ਲੈ ਵੀ। ਉਹ ਦੇਖੋ। ਨਹਾ ਧੋ ਕੇ ਹੋ ਗਏ ਰੈਡੀ ਤੇ ਹੁਣ ਚੱਲੀਏ ਗੁਰਦੁਆਰਾ ਸਾਹਿਬ ਮੱਥਾ ਟੇਕਣ। ਹਾਂ, ਤੁਹਾਨੂੰ ਗੱਡੀ ਦਿਖਾਉਂਦਾ, ਗਰਦ ਚੈੱਕ ਕਰੋ ਬਾਈ, ਦੇਖੋ ਐਨ ਧੋ ਕੇ ਸਾਫ਼ ਕਰਕੇ ਰੱਖੀ ਦੀ ਆ, ਦੇਖੋ ਇੱਦਾਂ। ਹੁਣ ਆ ਕੇ ਕੱਪੜੇ ਮਾਰਾਂਗੇ, ਥੋੜ੍ਹਾ ਲੇਟ ਹੈ। ਕਿਆ ਰੱਖਣਾ ਮੈਂ? ਅੱਛਾ, ਪਰਸ। ਤੇ ਅੱਜ ਆਉਣਾ ਮੰਮੀ ਜੀ ਤੇ ਮਾਸੀ ਜੀ ਨੇ ਮਿਲਣ, ਤਾਂ ਕਰਕੇ ਫਟਾਫਟ ਸਾਜਰੇ ਸਾਜਰੇ ਮੱਥਾ ਟੇਕ ਆਈਏ 12 ਵਜੇ ਤੋਂ ਪਹਿਲਾਂ ਪਹਿਲਾਂ। ਲੈ ਬਈ, ਲੈ ਬਈ, ਲੈ ਬਈ।
ਨਾ ਬਈ, ਮੁੜ ਗਈ, ਨਿਕਲ ਗਈ ਗੱਡੀ ਬਾਹਰ। ਅੱਛਾ, ਉੱਚੀ ਗੱਡੀ ਦਾ ਐ ਨਜ਼ਾਰਾ ਹੈ ਨਾ, ਸਾਰੇ ਪਾਸੇ ਦਿਖਦਾ ਹੁੰਦਾ। ਹਾਂ ਦੇਖੋ, ਉਹ ਦੇਖੋ, ਫੋਨ ਵੱਜਣ ਲੱਗ ਗਿਆ। ਵਿੱਚ ਨਾ ਡਾਟ ਹੁੰਦਾ ਸੀਗਾ, ਉਹ ਦੇਖੋ ਇਹ। ਤੇ ਮੈਂ ਹਵਾ ਚੈੱਕ ਕਰੀ, ਹਵਾ ਘੱਟ ਆ ਬਈ ਜਮਾਂ ਹੀ। ਆਹ ਦੇਖੋ।
ਅੱਛਾ।
ਤੇ ਹੁਣ ਭਰਾਈਏ ਹਵਾ ਟਾਇਰਾਂ 'ਚ। ਹੁਣ ਇੱਕ ਜੇ ਜਮਾਂ ਹੀ ਘੱਟ ਹੈ। ਲੈ ਬਈ ਭਰਾਤੀ ਹਵਾ। ਬਈ ਹੁਣ ਹੋ ਗਿਆ ਐਨ ਓਕੇ ਹਵਾ, ਤੇ ਡੋਟ ਜਿਹਾ ਵੀ ਹਟ ਗਿਆ। ਤੇ ਹਵਾ ਵੀ ਘੱਟ ਤੀ, ਕਿਉਂ ਟਾਇਰਾਂ 'ਚ ਨਾ ਹੁਣ ਟਾਇਰ ਵੀ ਘਸ ਗਏ, ਬਰੀਕ ਬਰੀਕ ਪੈਂਚਰ ਲੱਗੇ ਹੋਏ ਆ।
ਹੈ ਘੱਟ ਤੀ।
ਉਹ ਹਵਾ ਨਿਕਲਦੀ ਹਫਤੇ ਬਾਅਦ ਥੋੜੀ ਥੋੜੀ ਕਰਕੇ। ਤੇ ਚੱਲੀਏ ਹੁਣ ਗੁਰਦੁਆਰਾ ਸਾਹਿਬ। ਲਓ ਜੀ, ਪਹੁੰਚ ਗਏ ਬਾਬਾ ਦੀਪ ਸਿੰਘ ਜੀ ਦੇ। ਤੇ ਕਰੀਏ ਗੱਡੀ ਪਾਰਕ। ਤੇ ਲੋ ਜੀ, ਬਹੁਤ ਸੋਹਣੇ ਦਰਸ਼ਨ ਹੋ ਗਏ। ਤੇ ਹੁਣ ਚੱਲੀਏ ਘਰ ਨੂੰ। ਤੇ ਮਾਸੀ ਰਾਹੀਂ ਵੀ ਆਉਣੇ ਵਾਲੇ ਹੋਣੇ ਨਾ ਮੰਮੀ?
ਹਾਂ, ਮਾਸੀ ਦਾ ਵੀ ਆਉਣਾ।
ਲੱਗ ਜਾ ਬਈ। ਮੰਮੀ ਨਾਲ ਵਾਲੀ ਗੱਡੀ 'ਚ ਬਹਿਣ ਲੱਗੇ ਤੇ।
ਮੈਂ ਦੇਖੀ ਨਹੀਂ।
ਨਾ, ਨਾਲ ਵੀ ਥਾਰ ਖੜੀ ਆ ਨਾ। ਮੈਂ ਕਿਹਾ ਮੰਮੀ ਪਤਾ ਨਹੀਂ ਕਿੱਧਰ ਨੂੰ ਚੱਲੇ।
ਹਾਂ, ਕਾਲੀ। ਭੁਲੇਖਾ ਪੈ ਗਿਆ।
ਤੇ ਚੱਲੀਏ।
ਦੋ ਇਕੱਠੀਆਂ ਹੀ ਖੜੀਆਂ ਦੀਆਂ ਨਾ, ਦੇਖਿਆ ਹੀ ਨਹੀਂ ਮੈਂ, ਧਿਆਨ ਨਹੀਂ ਦਿੱਤਾ ਨੰਬਰ ਕਿੰਨੀ ਵੀ।
ਤੇ ਚੱਲੀਏ ਹੁਣ ਘਰ ਨੂੰ। ਤੇ ਲੋ ਬਈ, ਰੋਪੜ ਵੀ ਤਰੱਕੀਆਂ 'ਚ ਜਾ ਰਿਹਾ ਹੁਣ ਸਾਡਾ। ਉਰੇ ਵੀ ਕਲੋਨੀਆਂ ਕੱਟ ਹੋਣ ਲੱਗ ਗਈਆਂ ਹੁਣ। ਨਹੀਂ ਪਹਿਲਾਂ ਆਹ ਸਾਈਡ ਦੇਖੋ ਕਿੰਨੀ ਗੰਦਗੀ ਹੁੰਦੀ ਸੀ ਬਈ। ਨਹੀਂ ਰੋਪੜ ਸ਼ਹਿਰ ਦੇ ਉਹਨਾਂ ਨੂੰ ਪਤਾ ਹੀ ਹੈ।
ਗੱਬੇ ਵੀ ਸਾਫ਼ ਕਰਤਾ।
ਗੱਬੇ ਵੀ ਦੇਖੋ ਐਨ ਸਾਫ਼ ਕਰਤਾ। ਤੇ ਆਹ ਸਾਈਡ ਕਲੋਨੀਆਂ ਕੱਟ ਹੋਣੀਆਂ ਦੇਖੋ ਕਿੱਥੇ ਤੱਕ ਕੱਟ ਹੋਣੀ, ਬੱਲੇ ਬੱਲੇ। ਉਹ ਪਿੱਛੇ ਤੱਕ ਆ ਰਹੇ, ਬੂਟੇ ਬੱਟੇ ਲਾਉਣ ਲੱਗੇ ਹੋਏ ਮੂਹਰੇ ਉੱਧਰ। ਆ ਬੂਟੇ ਇਹਨਾਂ ਨੇ ਆਪ ਲਿਆ ਕੇ ਲਾਏ ਆ, ਬੱਲੇ ਆਹ ਦੇਖੋ।
ਆਹ ਅੱਛਾ, ਸਫਾਈ ਚੱਲਦੀ ਹੈ।
ਸਫਾਈ ਚੱਲਦੀ ਹੈ ਤੇ ਮੂਹਰੇ ਵੀ ਤੇ ਦਿਖਾਉਣਾ ਇੰਨੀ ਸਫਾਈ ਹੈ। ਨਹੀਂ ਅਗਲਾ ਕਹਿੰਦਾ ਗੰਦੇ ਇਲਾਕੇ 'ਚ ਥੋੜੀ ਘਰ ਘੁਰ ਲੈਣਾ, ਜਾਂ ਕੋਈ ਬਿਲਡਿੰਗ ਬਣੂਗੀ ਜਾਂ ਕੋਈ ਸ਼ੋਰੂਮ ਬਣੂਗਾ।
ਹਾਂ,
ਹੁਣ ਅੱਗੇ ਜਾ ਕੇ ਪਤਾ ਲੱਗੂ ਬਈ ਕਿਆ ਬਣਨਾ ਇਹ। ਤੇ ਆ ਗਿਆ ਸਾਡਾ ਬਾਈਪਾਸ ਸੁਰਜੀਤ।
ਦੁਕਾਨਾਂ ਦੁਕਾਨਾਂ ਹੀ ਬਣੂਗੀਆਂ ਮੈਂ ਕਿਹਾ ਰੋਡ ਪਰ।
ਬਾਕੀ ਦੇ ਮੌਕੇ 'ਤੇ ਪਤਾ ਲੱਗਣਾ ਨਾ ਕਿਆ ਬਣਨਾ ਹਲੇ। ਸੁਰਜੀਤ ਵੀ ਬਈ ਬਣਾਉਣ ਲੱਗਿਆ ਮੂਹਰੇ ਨੂੰ।
ਕਿਆ ਬਣਾਉਣ ਲੱਗ ਗਿਆ? ਹਸਪੀਟਲ ਹੈ ਨਾ।
ਐ ਔਰੇ ਮੂਹਰੇ ਨੂੰ ਕਰਨ ਲੱਗਿਆ ਵਾ। ਸਾਡਾ ਹੀ ਮਸ਼ਹੂਰ ਪੈਂਦਾ ਸੁਰਜੀਤ ਬਾਈਪਾਸ। ਤੇ ਲੋ ਜੀ, ਘਰਾਂ ਪਹੁੰਚ ਗਏ।
ਚਲੋ ਜੀ, ਮਾਸੀ ਹੋਰੀਂ ਚੱਲੇ।
ਜਾਣਾ ਹੋਣਾ ਕਿਤੇ। ਕਿਹਨੇ? ਮਾਸੀ ਨੇ, ਤਾਂ ਹੀ ਕਹਿੰਦੀ ਫੋਨ ਕਰਕੇ।
ਬੰਦਾ ਬਾਈ ਵਰ ਘਰ ਨਹੀਂ ਕਿਤੇ ਹੁੰਦਾ ਹੈਗਾ, ਦਵਾਈ ਬੂਟੀ ਨੂੰ ਗਿਆ ਹੁੰਦਾ। ਚੰਗਾ ਪੁੱਤ, ਆਈ ਨੂੰ ਤਾਂ ਇਹਦਾ ਬਹੁਤ ਪਿਆਰ ਆਉਂਦਾ, ਇਹਨੂੰ ਲੈ ਕੇ ਨਹੀਂ ਆਉਂਦੀ ਹੈਗੀ ਮੁੰਡੇ ਨੂੰ, ਦੇਖ ਤਾਂ ਸਹੀ। ਹਾਂ।
ਕਿਆ ਕਰੇ ਹੁਣ?
ਥੋੜਾ ਜਿਹਾ ਕੰਮ ਲੋਟ ਜਿਹਾ ਹੋ ਜਾਵੇ।
ਚਲੋ ਜੀ,
ਚਲੋ ਬੈਠੋ। ਕੋਈ ਗੱਲ ਵੀ ਨਹੀਂ ਸੁਣਾਈ, ਕਹਿੰਦੇ ਬਹੁਤ ਗੱਲਾਂ ਮਾਰਦੀਆਂ, ਸੁਣਾਈ ਸੁਣਾਈ।
ਬਹਿ ਜਾ ਬਈ।
ਸਾਡੀਆਂ ਬਣਾ ਕੇ ਸਾਨੂੰ ਪਾ ਦੀ।
ਠੀਕ ਹੈ। ਪਹਿਰੇਦਾਰ ਬਹਿ ਗਿਆ ਮੂਹਰੇ। ਚੌਂਕੀਦਾਰ ਬਹਿ ਗਿਆ ਮੂਹਰੇ ਪਹਿਲੇ ਹੀ, ਗੇਟ ਖੁੱਲ੍ਹੇ ਤੇ।
ਤੂੰ ਪੀ ਗਿਆ ਤਾਂ ਸਵੇਰੇ ਇਹ।
ਘੁੰਮ ਫਿਰ ਕੇ ਆਇਆ ਜਾਂਦਾ। ਮੂਲੀਆਂ ਨਹੀਂ ਯਾਰ, ਉਹ ਗਿਰ ਗਿਆ ਬੂਟਾ ਉਰੇ ਧਨੀਆ ਦਾ।
ਧਨੀਆ ਤਾਂ ਨਹੀਂ ਇੰਨੀ ਛੇਤੀ ਜੇ ਉੱਗਦਾ ਹੁੰਦਾ।
ਹੈਂ?
ਧਨੀਆ ਤਾਂ ਲੇਟ
ਫਿਰ ਮੂਲੀਆਂ ਗਿਰ ਗਈਆਂ ਫਿਰ ਉਰੇ। ਚਲੋ ਉੱਗੇ ਆਉਣੀ ਸੋਹਣੀਆਂ। ਇਹ ਚ ਵਿੱਚ ਪਾਣੀ ਛੱਡ ਦੋ ਸਾਰੇ ਚ, ਪਾਣੀ ਛੱਡ ਕੇ।
ਨਿਆਣੇ ਖੇਲਦੇ ਤੇ।
ਬਾਹਰ ਤਾਂ ਮੈਂ ਪੱਥਰ ਇਕੱਠੇ ਕਰਤੇ ਉਹਨਾਂ ਨੇ ਇੰਨੇ ਕਾ ਦੇਖੋ। ਮਾਸੀ ਨੇ ਕਾਫੀ ਟਾਈਮ ਬਾਅਦ ਆਏ ਆ ਨਾ।
ਹਾਂ।
ਮਾਸੀ ਸਾਡੀ, ਮੰਮੀ ਦੀ ਮਾਸੀ ਰਹਿੰਦੀ ਇੱਕ ਖਮਾਣੋ, ਇੱਕ ਪੋਲੋ ਮਾਜਰੇ, ਇਕੱਠੇ ਇਕੱਠੇ ਹੀ ਆ। ਮਾਸੀ ਕਹਿੰਦੇ ਆਉਂਦੇ ਨਹੀਂ ਕਦੇ ਉੱਧਰ ਨੂੰ, ਗੇੜਾ ਘੱਟੇ ਲੱਗਦਾ ਵੀ।
ਜਾਏ ਨਹੀਂ ਹੁੰਦਾ।
ਜਾਇਆ ਨੀ ਹੁੰਦਾ ਹੁਣ। ਤੇ ਹੁਣ ਦੇਖਦੇ ਆ, ਚੱਲਦੇ ਆ। ਸਵੇਰ ਦੇ ਕਿੰਨੇ ਕੁ ਵਜੇ ਆ ਗਏ ਤੇ ਮੰਮੀ? ਜਦ ਅਸੀਂ 11:30 ਵਜੇ ਪਹੁੰਚ ਗਏ, ਘੰਟੇ ਕੇ ਬਾਅਦ ਆ ਗਏ ਤੇ 12:30 ਮਾਸੀ ਹੋਰੀਂ। ਗੱਲਾਂ ਮਾਰੀ ਗਏ ਉੱਧਰ। ਫਿਰ ਬੜੀ ਮਾਂ ਹੋਰਾਂ ਦੇ ਨਾਲ ਰਿਸ਼ਤੇਦਾਰ ਵੀ ਹੈ ਨਾ।
ਹਾਂ।
ਬੜੀ ਮਾਂ ਦੀ ਭੈਣ ਲੱਗਦੀ, ਕਿਆ ਲੱਗਦੀ?
ਭੈਣਾਂ ਹੀ।
ਭੈਣਾਂ ਲੱਗਦੀਆਂ ਬੜੀ ਮਾਂ। ਮੰਮੀ ਦੀ ਮਾਸੀ ਬੜੀ ਮਾਂ ਦੇ ਭੈਣ ਭੂਣ ਲੱਗਦੀ, ਪਤਾ ਨਹੀਂ ਇੱਕਣਾ ਕੁਛ।
ਭੂਆ ਦੀਆਂ ਕੁੜੀਆਂ, ਮਾਮੇ ਦੀਆਂ ਕੁੜੀਆਂ ਇਹ, ਭੂਆ ਔਰ ਮਾਮੇ ਦੀਆਂ ਕੁੜੀਆਂ।
ਅੱਛਾ, ਅੱਛਾ, ਏਦਾਂ ਹੈ। ਠੀਕ, ਠੀਕ। ਅੱਗੇ ਅੱਗੇ ਰਿਸ਼ਤੇਦਾਰ, ਇੱਕਣ ਹੀ ਰਿਸ਼ਤਾ ਹੋਇਆ ਤਾਂ।
ਮਾਸੀ ਦਾ ਮੁੰਡਾ।
ਅੱਛਾ। ਆਹ ਦੱਸ, ਇਹਦੀ ਸਟੋਰੀ ਦੱਸਦਾ ਹੁਣ ਤੁਹਾਨੂੰ। ਇਹ ਪਤਾ ਕਿੱਥੇ ਰਹਿੰਦਾ ਤਾ ਹੁਣ? ਅਮਨੇ ਚਰਾਂ ਟਰੈਕਟਰ ਥੱਲੇ ਪੈਂਦਾ ਹੁੰਦਾ ਉੱਥੇ ਹੀ ਜਾ ਕੇ।
ਨਾ, ਸਵੇਰੋਂ ਆ ਕੇ ਗਿਆ।
ਨਾ, ਨਾ, ਦੁਪਹਿਰੇ, ਦੁਪਹਿਰੇ।
ਗਿਆ ਇਹ?
ਦੁਪਹਿਰੇ, ਦੁਪਹਿਰੇ।
ਅੱਛਾ।
ਦੁਪਹਿਰੇ, ਦੁਪਹਿਰੇ ਉੱਧਰ ਪੈ ਕੇ ਫੇਰ ਇਹਨੇ ਇੱਧਰ ਆਉਣਾ ਇਹਨੇ।
ਅੱਖਾਂ ਬੰਦ ਕਰਦੇ ਆ, ਨੀਂਦ ਆਉਂਦੀ।
ਵਿਆਹ ਹੈ ਮੈਂ ਕਿਹਾ।
ਭੈਣੀ ਵਿਆਹ ਹੈ ਅੱਜ।
ਆਨੰਦ ਹੁੰਦੇ ਤੇ ਦੁਪਹਿਰੇ।
ਹੁਣ ਡੀਜੇ ਲੱਗੇ ਹੋਏ।
ਡੀਜੇ।
ਹਾਂ ਬਈ, ਕਿਆ ਗੱਲ ਹੈ? ਲਿਬੜਿਆ ਫਿਰਦਾ ਰੇ। ਤੇ ਹੁਣ ਕਰਦੇ ਆਪਾਂ ਵੀਡੀਓ ਬੰਦ ਤੇ ਮਿਲਦੇ ਕਿਸੇ ਹੋਰ ਬਲੌਗ 'ਚ। ਅੱਜ ਤਾਂ ਮਾਸੀ ਰਾਂ ਦੇ ਕੋਲੇ ਟਾਈਮ ਲੰਘ ਗਿਆ ਸਾਰਾ।
ਪਤਾ ਹੀ ਨਹੀਂ ਲੱਗਿਆ।
ਪਤਾ ਹੀ ਦਿਨ ਦਾ ਟਾਈਮ ਦਾ ਪਤਾ ਹੀ ਨਹੀਂ ਲੱਗਿਆ। 12 ਵਜੇ ਤੋਂ ਬਾਅਦ 5 ਵੱਜ ਚੱਲੇ।
ਸਵੇਰ ਦੇ।
ਸਵੇਰ ਦਾ ਪਤਾ ਹੀ ਨਹੀਂ ਲੱਗਿਆ ਜੇ ਟਾਈਮ ਕਿੱਦਾਂ ਲੰਘ ਗਿਆ। ਤੇ ਓਕੇ ਬਾਏ ਬਾਏ, ਮਿਲਦੇ ਕਿਸੇ ਅਗਲੇ ਬਲੌਗ 'ਚ। ਪੈ ਗਿਆ ਟੌਰ ਹੁਣ ਆਪਣਾ।
ਨਹੀਂ, ਇਹ ਵੀ ਗੱਡੀ ਹੇਠਾਂ ਪੈਂਦਾ, ਅੱਜ ਬਾਹਰ ਬੈਠਾ।
ਕਿਆ ਸੰਗਤ?